ਕਾਰਵਾਈ। ਦੱਸ ਕਿ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਗਿਆ। ਬਰਨਾਲਾ ਦੇ ਟੱਲੇਵਾਲ ਥਾਣੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਮੌਕੇ ਤੇ ਐਸਐਸਪੀ ਬਰਨਾਲਾ ਨੇ ਦੱਸਿਆ ਕਿ ਬਰਨਾਲਾ ਪੁਲਿਸ ਦੇ ਵੱਲੋਂ ਇੱਕ ਮਸ਼ਹੂਰ ਗੈਂਗਸਟਰ ਦੇ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਨੇ ਕਿ ਪੁਲਿਸ ਤੇ ਗੋਲੀਬਾਰੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਗੋਲੀ ਪੁਲਿਸ ਦੀ ਗੱਡੀ ਤੇ ਲੱਗੀ ਅਤੇ ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੇ ਵਿੱਚ ਗੈਂਗਸਟਰ ਦੀ ਲੱਤ ਵਿੱਚ ਗੋਲੀ ਲੱਗੀ ਹੈ ਤੇ ਉਸ ਨੂੰ ਫਿਲਹਾਲ ਗ੍ਰਿਫਤਾਰ ਕਰ ਲਿਆ ਗਿਆ ਹੈ।
ਸੁੱਖਾ ਦੁਨੇਕਰ ਦਾ ਜਿਹੜਾ ਕਿ ਸਾਥੀ ਹੈ, ਅੱਜ ਟੱਲੇਵਾਲ ਜਿਹੜੀ ਨਹਿਰ ਹੈ ਉਸ ਤੇ ਵਿਧਾਤੇ ਨੂੰ ਜਿਹੜੀ ਇੱਕ ਛੋਟੀ ਸੜਕ ਜਾਂਦੀ ਹੈ ਤੇ ਉੱਥੇ ਗ੍ਰਿਫਤਾਰ ਕੀਤਾ ਗਿਆ ਤੇ ਉਹਦੇ ਲੱਤ 'ਚ ਗੋਲੀ ਵੱਜੀ ਹੈ। ਪਹਿਲਾਂ ਉਸ ਵੱਲੋਂ ਪੁਲਿਸ ਉੱਤੇ ਫਾਇਰਿੰਗ ਕੀਤੀ ਗਈ ਤਾਂ ਉਦੋਂ ਬਾਅਦ ਜਵਾਬੀ ਫਾਇਰਿੰਗ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਇਆ। ਆਓ ਅਸੀਂ ਜਾਣਦੇ ਹਾਂ ਕੀ ਕਹਿਣਾ ਚਾਹੁੰਦੇ ਆ ਐਸਐਸਪੀ।
ਕੀ ਹੈ ਉਸ ਜ਼ਰੂਰ
ਨਹੀਂ ਜੀ, ਬੇਸਿਕਲੀ ਅਸੀਂ ਨਾ ਟੱਲੇਵਾਲ ਵਿਧਾਤਾ ਲਿੰਕ ਰੋਡ ਤੇ ਖੜੇ ਹਾਂ। ਇੱਥੇ ਅਰਲੀ ਮਾਰਨਿੰਗ ਜਿਹੜੇ ਟੱਲੇਵਾਲ ਥਾਣੇ ਦੀ ਟੀਮ ਹੈ, ਇੰਸਪੈਕਟਰ jagjit ਸਿੰਘ ਤੇ ਉਹਨਾਂ ਦੀ ਪਾਰਟੀ ਵੱਲੋਂ ਅਰਲੀ ਮਾਰਨਿੰਗ ਨਾਕਾਬੰਦੀ ਕੀਤੀ ਗਈ ਸੀਗੀ। ਇੱਥੇ ਸਾਡੇ ਕੋਲ ਕੋਲ ਇਨਪੁਟਸ ਵੀ ਸੀਗਾ ਕਿ ਕੁਝ ਮੂਵਮੈਂਟ ਹੋਣੇ ਵਾਲੀ ਹੈ ਔਰ ਇੱਕ ਪਲੈਟੀਨਾ ਬਿਨਾਂ ਨੰਬਰੀ ਇਹਨਾਂ ਪਲੈਟੀਨਾ ਬਾਈਕ ਇਹਨਾਂ ਨੂੰ ਦਿਖੀ। ਪੁਲਿਸ ਪਾਰਟੀ ਵੱਲੋਂ ਬਾਈਕ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀਗਾ, ਲੇਕਿਨ ਰੁਕਣ ਦੇ ਬਜਾਏ ਜਿਹੜਾ ਉਹ ਅਕਿਊਜ਼ ਸੀਗਾ ਉਹਦੇ ਵੱਲੋਂ ਪੁਲਿਸ ਪਾਰਟੀ ਤੇ ਫਾਇਰ ਕੀਤਾ ਗਿਆ। ਜਵਾਬੀ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀ ਵੱਲੋਂ ਵੀ ਦੋ ਰਾਉਂਡ ਫਾਇਰ ਕੀਤੇ ਗਏ ਔਰ ਜਿਹੜਾ ਇਹ ਅਕਿਊਜ਼ਡ ਹੈ ਲੱਤ 'ਚ ਇਹਦੇ ਗੋਲੀ ਲੱਗੀ ਹੈ। ਅਕਿਊਜ਼ ਦੀ ਗੱਲ ਕਰੀਏ ਤਾਂ ਅਕਿਊਜ਼ ਦਾ ਨਾਮ ਲਵਪ੍ਰੀਤ ਸਿੰਘ ਉਰਫ ਜੈਂਡੂ ਹੈ ਔਰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਇਹ ਸੁੱਖਾ ਦੁਨਕੇ ਗੈਂਗ ਦਾ ਇੱਕ ਐਕਟਿਵ ਮੈਂਬਰ ਹੈ। ਇਸ ਬੰਦੇ ਦੇ ਖਿਲਾਫ ਇਰਾਦਾ ਕਤਲ, ਆਰਮਸ ਐਕਟ ਤੇ ਫਿਰੌਤੀ ਦੇ ਬਰਨਾਲਾ, ਮੋਗਾ ਤੇ ਲੁਧਿਆਣਾ ਦੇ ਵਿੱਚ ਵੀ ਪਰਚੇ ਦਰਜ ਹੈ। ਜਿਹੜੀ ਸਾਡੀ ਇਨਪੁਟ ਸੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇਹ ਅਰਮੇਨੀਆ ਚਲਾ ਗਿਆ ਸੀਗਾ, ਬਾਅਦ ਚ ਦੁਬਈ ਚਲਾ ਗਿਆ ਔਰ ਦੋ ਹਜ਼ਾਰ ਚੌਵੀ ਐਂਡ ਦੇ ਵਿੱਚ ਹੀ ਇੰਡੀਆ ਵਾਪਸ ਆਇਆ ਸੀਗਾ, ਪਲੱਸ ਐਕਟਿਵ ਸੀਗਾ। ਤੋ ਸਾਡੇ ਟੈਕਨੀਕਲ ਤਰੀਕੇ ਨਾਲ ਸਾਡੇ ਵੱਲੋਂ ਇਹਦੇ ਤੇ ਸਰਵੇਲੈਂਸ ਵੀ ਕੀਤੀ ਜਾ ਰਹੀ ਸੀਗੀ। ਅੱਜ ਇਹ ਬੰਦਾ ਮਤਲਬ ਇੱਕ ਬਰੀਫ ਇਨਕਾਊਂਟਰ ਤੋਂ ਬਾਅਦ ਪੁਲਿਸ ਪਾਰਟੀ ਨੂੰ ਕਾਬੂ ਆ ਗਿਆ।
ਸਾਰੇ ਮਤਲਬ ਕਿ ਪਹਿਲਾਂ ਇਨਫੋਰਮੇਸ਼ਨ ਸੀ ਜਾਂ ਮਤਲਬ ਕਿ
ਨਹੀਂ, ਉਹ ਸਾਡੇ ਕੋਲ ਕੁਝ ਕੁਝ ਲੀਡ ਸੀਗੇ ਕਿ ਜਿਹੜਾ ਇਹ ਬੰਦਾ ਪਹਿਲੇ ਵੀ ਮੋਗੇ, ਬਰਨਾਲੇ ਚ ਐਕਟਿਵ ਰਹਾ ਹੈ, ਤੋ ਇਹਦੀ ਮੂਵਮੈਂਟ ਦੀ ਕੁਝ ਇਨਫੋਰਮੇਸ਼ਨ ਸੀਗੀ ਸਾਨੂੰ। ਬਸ ਜਦੋਂ ਬਾਅਦ ਚ ਵੈਰੀਫਾਈ ਕੀਤਾ ਗਿਆ ਤਾਂ ਇਹ ਲਵਪ੍ਰੀਤ ਸਿੰਘ ਉਰਫ ਜੈਂਡੂ ਹੀ ਨਿਕਲਾ, ਜਿਹੜਾ ਸੁੱਖਾ ਦੁਨਕੇ ਗੈਂਗ ਦਾ ਇੱਕ ਐਕਟਿਵ ਮੈਂਬਰ ਹੈ। ਤੋ ਸਾਡੇ ਵੱਲੋਂ ਪਰਚਾ ਦਰਜ ਕੀਤਾ ਜਾ ਰਿਹਾ ਹੈ, ਪਲੱਸ ਜੋ ਇਸ ਗੈਂਗ ਦੇ ਹੋਰ ਮੈਂਬਰ ਹੈ ਇਹਦੀ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਮੈਂਬਰ ਹੈ ਉਹਨਾਂ ਨੂੰ ਵੀ ਕਾਬੂ ਕੀਤਾ ਜਾਵੇਗਾ।
ਕਿੰਨੀ ਰਾਉਂਡ ਫਾਇਰ ਕੀਤੇ ਗਏ ਇਹਦੇ ਵੱਲੋਂ?
ਦੇਖੋ, ਮੌਕੇ ਤੇ ਇਸ ਬੰਦੇ ਕੋਲੋਂ ਤੀਹ ਬੋਰ ਦਾ ਇੱਕ ਪਿਸਟਲ ਮਿਲਾ ਹੈ ਔਰ ਅਕਿਊਜ਼ਡ ਵੱਲੋਂ ਦੋ ਰਾਉਂਡ ਫਾਇਰ ਕੀਤੇ ਗਏ ਸੀਗੇ ਪੁਲਿਸ ਪਾਰਟੀ ਤੇ। ਇੱਕ ਰਾਉਂਡ ਜਿਹੜਾ ਹੈ ਉਹ ਸਰਕਾਰੀ ਗੱਡੀ ਤੇ ਵੀ ਲੱਗਾ ਹੈ।
ਤੇ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਦੇ ਵਿੱਚ
ਦੋ ਰਾਉਂਡ ਕੀਤੇ ਗਏ ਫਾਇਰ ਪੁਲਿਸ ਪਾਰਟੀ ਵੱਲੋਂ। ਬਰੀਫ ਇਨਕਾਊਂਟਰ ਤੋਂ ਬਾਅਦ ਹੀ ਇਹ ਕਾਬੂ ਹੋ ਗਿਆ।
ਤੇ ਹੁਣ ਉਹ ਮਤ ਖਤਰੇ ਤੋਂ ਬਾਹਰ ਆ ਜਾਂ ਮਤਲਬ ਕਿ
ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ ਗਿਆ ਹੈ, ਉੱਥੇ ਟ੍ਰੀਟਮੈਂਟ ਚੱਲ ਰਹੀ ਹੈ ਔਰ ਜਿਸ ਤਰ੍ਹਾਂ ਤੁਹਾਨੂੰ ਮੈਂਨੇ ਦੱਸਿਆ ਕਿ ਐਕਟਿਵ ਮੈਂਬਰ ਸੀਗਾ, ਤੋ ਨਾਲ ਦੇ ਨਾਲ ਸਾਡੀ ਟੀਮ ਹੁਣ ਔਰ ਵੀ ਥਾਵਾਂ ਤੇ ਰੇਡ ਕਰ ਰਹੀ ਹੈ। ਇਹਦੇ ਜੋ ਵੀ ਗੈਂਗ ਮੈਂਬਰਸ ਹੈ ਹੋਰ ਹੈ, ਉਹਨਾਂ ਨੂੰ ਵੀ ਕਾਬੂ ਕੀਤਾ ਜਾ ਰਿਹਾ ਹੈ।
ਇਹ ਸਨ ਐਸਐਸਪੀ ਬਰਨਾਲਾ ਤੇ ਇਹਨਾਂ ਨੇ ਦੱਸਿਆ ਕਿ ਵੀ ਇੱਥੇ ਨਹਿਰ ਦੇ ਉੱਤੇ ਜਿਹੜਾ ਕਿ ਪਹਿਲਾਂ ਥੋੜੀ ਜਿਹੀ ਇਨਫੋਰਮੇਸ਼ਨ ਸੀਗੀ ਅ, ਕਿ ਵੀ ਇੱਕ ਗੈਂਗਸਟਰ ਜਿਹੜਾ ਜਿਹੜਾ ਕਿ ਦੋ ਹਜ਼ਾਰ ਤੇਈ ਦਾ ਭੰਗੌੜਾ ਹੈ ਤੇ ਉਹ ਇੱਥੇ ਆ ਰਿਹਾ ਹੈ ਤੇ ਉਸ ਨੂੰ ਜਿਹੜਾ ਕਿ ਲੱਤ ਤੇ ਗੋਲੀ ਮਾਰ ਕੇ ਕਾਬੂ ਕੀਤਾ। ਤੁਹਾਨੂੰ ਅ, ਦਿਖਾਉਣੇ ਹੈ ਅ, ਇਹ ਪਿਸਟਲ ਅ, ਜਿਹੜੀ ਕਿ ਇਸ ਦੇ ਮੁਕਾਬਲੇ ਦੌਰਾਨ ਬਰਾਮਦ ਕੀਤੀ ਗਈ। ਇਸ ਦੇ ਟੰਗ ਦੇ ਵਿੱਚ ਜਿਹੜੀ ਕੀ ਹੈ ਪੁਲਿਸ ਵੱਲੋਂ ਗੋਲੀ ਮਾਰ ਕੇ ਇਸ ਨੂੰ ਕਾਬੂ ਕੀਤਾ ਗਿਆ ਤੇ ਇਹ ਉਹ ਮੋਟਰਸਾਈਕਲ ਹੈ ਤੇ ਜਿਹਦੇ ਤੇ ਇਹ ਮਤਲਬ ਕਿ ਜਿਹੜਾ ਕਿ ਅ, ਨਹਿਰ ਦੇ ਕਿਨਾਰੇ ਸੜਕ ਬਣੀ ਹੈ, ਬਦਾਤੇ ਤੋਂ ਜਿਹੜੀ ਆਉਂਦੀ ਹੈ, ਉਹ ਸੜਕ ਦੇ ਉੱਤੇ ਆ ਰਿਹਾ ਸੀ। ਪੁਲਿਸ ਨੂੰ ਥੋੜੀ ਜਿਹੀ ਇਤਲਾਹ ਸੀ ਕਿ ਵੀ ਇਹ ਗੈਂਗਸਟਰ ਸ਼ਾਇਦ ਇਸ ਰਸਤੇ ਵਿੱਚ ਦੀ ਆ ਰਿਹਾ ਹੈ ਤੇ ਤੁਹਾਨੂੰ ਫੇਰ ਦਿਖਾਉਣੇ ਆ, ਚਾਰੇ ਪਾਸੇ ਅ, ਫੋਰਸ ਖੜੀ ਹੈ। ਸਵੇਰ ਪੰਜ ਤੇ ਸਾਢੇ ਪੰਜ ਵਜੇ ਦਾ ਇਹ ਟਾਈਮ ਸੀਗਾ ਜਿਸ ਟਾਈਮ ਟੱਲੇਵਾਲ ਪੁਲਿਸ ਵੱਲੋਂ ਤੇ ਸੀਆਈਏ ਸਟਾਫ ਦੀ ਜਿਹੜੀ ਅ, ਪੁਲਿਸ ਵੱਲੋਂ ਇਸ ਤੇ ਕਾਬੂ ਪਾਇਆ ਗਿਆ ਤੇ ਦੋ ਫਾਇਰ ਪੁਲਿਸ ਵੱਲੋਂ ਅ, ਫਾਇਰ ਅ, ਵੀ ਕੀਤੇ ਗਏ, ਜਿਸ ਦੌਰਾਨ ਇਸ ਦੀ ਟੰਗ ਦੇ ਵਿੱਚ ਜਿਹੜੀ ਕਿ ਗੋਲੀ ਲੱਗੀ। ਸਾਨੂੰ ਆਓ ਅ, ਫੇਰ ਦਿਖਾਉਣੇ ਆ ਕਿ ਵੀ ਇਸ ਦੌਰਾਨ ਜਿਹੜੀ ਕਿ ਪੁਲਿਸ ਦੀ ਗੱਡੀ ਦੇ ਉੱਤੇ ਵੀ ਇਸ ਦੇ ਫਾਇਰ ਕੀਤਾ, ਜਿਹੜਾ ਕਿ ਇਹ ਤੁਹਾਨੂੰ ਨਿਸ਼ਾਨ ਦਿਖਾ ਰਹੇ ਹੈ। ਤੇ ਉਸ ਤੋਂ ਬਾਅਦ ਫਾਇਰ ਤੋਂ ਬਾਅਦ ਜਿਹੜਾ ਕੀ ਹੈ ਆ ਤੁਹਾਨੂੰ ਦਿਖਾਉਣੇ ਆ ਨੰਬਰ ਪੰਜ, ਜਿਹੜਾ ਕਿ ਉਸ ਵੱਲੋਂ ਦੂਸਰਾ ਰਾਉਂਡ ਜਿਹੜਾ ਕਿ ਮਤਲਬ ਵਰਤਿਆ ਗਿਆ ਤੇ ਇਸ ਤੋਂ ਬਾਅਦ ਰਾਉਂਡ ਨੰਬਰ ਛੇ ਦੇ ਵਿੱਚ ਜਿਹੜਾ ਕਿ ਆ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜਾ ਕਿ ਪੁਲਿਸ ਵੱਲੋਂ ਜਿਹੜਾ ਕਿ ਵਰਤ ਕੇ ਇਸ ਦੀ ਟੰਗ ਦੇ ਵਿੱਚ ਗੋਲੀ ਮਾਰੀ ਗਈ। ਫਿਲਹਾਲ ਐਸਐਸਪੀ ਬਰਨਾਲਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਸਰਕਾਰੀ ਹਸਪੀਟਲ ਬਰਨਾਲਾ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ ਹੈ। ਉਸ ਦੇ ਟੰਗ ਦੇ ਵਿੱਚ ਗੋਲੀ ਵੱਜੀ ਹੋਈ ਹੈ। ਇਹ ਗੈਂਗਸਟਰ ਦੋ ਹਜ਼ਾਰ ਤੇਈ ਤੋਂ ਉਹ ਲਾਪਤਾ ਸੀ ਤੇ ਵੱਡੇ ਗੈਂਗਸਟਰਾਂ ਦੇ ਨਾਲ ਇਸ ਦੇ ਲਿੰਕ।